Channel The RN News ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਇਸ ਵੇਲੇ ਦੀ ਇੱਕ ਖਾਸ ਖਬਰ ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧੀਨ ਆਉਂਦੇ ਥਾਣਾ ਘੁਮਾਣ ਤੋਂ ਪੇਸ਼ ਕਰਨ ਜਾ ਰਹੇ ਹਾਂ, ਜਿਸ ਵਿੱਚ ਬਟਾਲਾ ਪੁਲਿਸ ਨੂੰ ਉਸ ਵਕਤ ਕਾਮਯਾਬੀ ਮਿਲੀ ਜਦੋਂ ਇੱਕ ਔਰਤ ਨੂੰ 460 ਗ੍ਰਾਮ ਹੈਰੋਇਨ, 20,000 ਡਰੱਗ ਮਨੀ ਅਤੇ ਇੱਕ ਕੰਪਿਊਟਰਾਈਜ਼ਡ ਕੰਡੇ ਸਮੇਤ ਗ੍ਰਿਫਤਾਰ ਕੀਤਾ ਗਿਆ। ਇਹ ਸਾਰੀ ਜਾਣਕਾਰੀ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਰਜੇਸ਼ ਕੱਕੜ ਨੇ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਕਿਹਾ ਕਿ ਮਾਣਯੋਗ ਐਸਐਸਪੀ ਸੁਹੇਲ ਮੀਰ ਕਾਸਿਮ ਅਤੇ ਐਸਪੀ ਗੁਰਪ੍ਰਤਾਪ ਸਿੰਘ ਸਹੋਤਾ ਇਨਵੈਸਟੀਗੇਸ਼ਨ ਬਟਾਲਾ ਦੀਆਂ ਹਦਾਇਤਾਂ ਮੁਤਾਬਕ ਕਾਰਵਾਈ ਅਨੁਸਾਰ ਥਾਣਾ ਘੁਮਾਣ ਦੇ ਅਧੀਨ ਆਉਂਦੇ ਪਿੰਡ ਭੂਮਾ ਤੋਂ ਇੱਕ ਔਰਤ ਪਵਨਦੀਪ ਕੌਰ ਨੂੰ 460 ਗ੍ਰਾਮ ਹੈਰੋਇਨ, 20,000 ਰੁਪਏ ਡਰੱਗ ਮਨੀ ਅਤੇ ਇੱਕ ਕੰਪਿਊਟਰਾਈਜ਼ਡ ਕੰਡਾ ਸਮੇਤ ਕਾਬੂ ਕੀਤਾ ਗਿਆ ਹੈ। ਇਸ ਮੌਕੇ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਕੁਝ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook, Instagram ਤੇ ਸਰਚ, ਲਾਈਕ, ਕਮੈਂਟ ਕਰੋ ਅਤੇ ਜੁੜੇ ਰਹੋ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਦੀ ਇਹ ਖਾਸ ਰਿਪੋਰਟ।
ਪੰਜਾਬ ਸਰਕਾਰ ਵੱਲੋਂ, ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਤੁਹਾਡੇ ਡੀਜੀਪੀ ਸਾਹਿਬ ਵੱਲੋਂ ਚਲਾਇਆ ਗਿਆ ਨਸ਼ਿਆਂ ਵਿਰੁੱਧ ਯੁੱਧ ਨੂੰ ਉਸ ਸਮੇਂ ਬੜਾ ਵੱਡਾ ਹੁਲਾਰਾ ਮਿਲਿਆ ਜਦੋਂ ਸਾਡੇ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਸੁਹੇਲ ਮੀਰ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਸਾਡੇ ਡੀਐਸਪੀ, ਐਸਪੀਡੀ ਸਾਹਿਬ ਦੀ, ਸਹੋਤਾ ਸਾਹਿਬ ਦੀ ਜਿਹੜੀ ਸਾਡੀ ਡਾਇਰੈਕਸ਼ਨਸ ਤੇ ਥਾਣਾ ਘੁਮਾਣ ਦੀ ਪੁਲਿਸ ਨੂੰ ਉਸ ਵੇਲੇ ਭਾਰੀ ਸਫਲਤਾ ਹੋਈ ਜਦੋਂ ਉਹਨਾਂ ਨੇ ਇੱਕ ਭੋਮਾ ਦੀ ਇੱਕ ਔਰਤ ਨੂੰ 460 ਗ੍ਰਾਮ ਦੇ ਨਾਲ, 400 ਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ, ਜਿਸ ਇਹ ਲੇਡੀ ਦਾ ਨਾਮ ਪਵਨਦੀਪ ਕੌਰ ਹੈ ਤੇ ਜਿਹੜੀ ਕੋਲ ਬਰਾਮਦ ਹੈਰੋਇਨ ਹੋਈ ਹੈ, ਉਹਦੇ ਨਾਲ ਨਾਲ ਇਹਦੇ ਕੋਲ ਇਹ ਕੰਡਾ ਜਿਹਨੂੰ ਉਹ ਤੋਲ ਕੇ ਵੇਚਦੀ ਸੀ ਤੇ ਨਾਲ ਡਰੱਗ ਮਨੀ 20,000 ਰੁਪਈਆ ਬਰਾਮਦ ਹੋਈ ਹੈ। ਇਸ ਦੱਸਣਯੋਗ ਹੈ ਕਿ ਜਿੱਥੋਂ ਇਹ ਲੈਂਦੀ ਸੀ, ਉਦੋਂ ਵੀ ਉਹ ਵੀ ਪਰਚੇ 'ਚ ਬੰਦਾ ਇਨਵੋਲਵ ਹੈ। ਤੇ ਜਿਹੜਾ ਇਹਦਾ ਪਤੀ ਹੈ, ਜਿਹੜਾ ਅੰਮ੍ਰਿਤਪਾਲ ਕੌਰ, ਜਿਹਤੇ ਆਲਰੇਡੀ ਸੱਤ ਪਰਚੇ ਨੇ, ਉਹ ਤੋਂ ਇਸ ਟਾਈਮ ਉਹ ਜੇਲ੍ਹ ਵਿੱਚ ਬੰਦ ਹੈ ਲੁਧਿਆਣੇ, ਉਹ ਵੀ ਇਸੇ ਮਾਮਲੇ ਵਿੱਚ ਇਹਦੇ ਨਾਲ ਹੀ ਇਨਵੋਲਵ ਹੈ, ਜਿਹਨੂੰ ਵੀ ਪਰਚੇ ਨਾਲ ਰੱਖ ਕੇ ਉਸ ਨੂੰ ਵੀ ਹੀ ਰਿਮਾਂਡ ਤੇ ਲਿਆ ਕੇ ਕੋਸ਼ਿਸ਼ ਕਰਾਂਗੇ। ਜਿਸ ਤਰ੍ਹਾਂ ਤਰ੍ਹਾਂ ਹੋਰ ਖੁਲਾਸੇ ਹੋਣਗੇ ਤਾਂ ਸ਼ੇਅਰ ਕਰਾਂਗੇ। ਇਸ ਤੇ 302 ਦੇ ਜਾਂ ਹੋਰ ਵੈਰੀਅਸ ਜਿਹੜੀਆਂ ਹੈਗੀਆਂ ਸੈਕਸ਼ਨਸ ਜਿਹੜੀਆਂ, ਉਹਦੇ ਪਰਚੇ ਦਰਜ ਰਜਿਸਟਰ ਨੇ। ਤੇ ਇਹਦੇ ਜਿਹੜੀ ਲੇਡੀ ਹੈ, ਇਹਦਾ ਅਸੀਂ ਰਿਮਾਂਡ ਲੈ ਰਹੇ ਹਾਂ। 2 ਦਿਨ ਦਾ ਰਿਮਾਂਡ ਸਾਨੂੰ ਮਿਲਿਆ, ਜੋ ਦੱਸਿਆ ਸਾਹਿਬ ਨੇ। ਇਸੇ ਦੌਰਾਨ ਦਾ ਅਸੀਂ ਹੋਰ ਵੈਰੀਅਸ ਜਿਹੜੀ ਬਰੀਕ ਵੀ ਕੋਸ਼ਿਸ਼ ਕਰਾਂਗੇ, ਜਿਸ ਤਰ੍ਹਾਂ ਖੁਲਾਸੇ ਹੋਣਗੇ ਤੁਹਾਨੂੰ ਸ਼ੇਅਰ ਕਰਾਂਗੇ। ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਇਹਦਾ ਸਾਥੀ ਸੀ ਇੱਕ ਲਵਪ੍ਰੀਤ, ਉਹ ਵੀ ਨਾਲ ਇਨਵੋਲਵ ਸੀ, ਉਹ ਵੀ ਪਰਚੇ ਨਾਲ ਸ਼ਾਮਲ ਹੈ। ਇਹਦਾ ਪਤੀ ਜਿਹੜਾ ਉਹਦੀ ਵੀ ਸ਼ਮੂਲੀਅਤ ਸਾਹਮਣੇ ਆਈ ਹੈ, ਉਹ ਵੀ ਪਰਚੇ 'ਚ ਸ਼ਾਮਲ ਹੈ। ਇਸ ਲੇਡੀ ਨੂੰ ਅਸੀਂ ਇਹਦੇ ਘਰ ਦੇ ਬਾਹਰੋਂ ਹੀ ਪਿੰਡ ਭੋਮੇ ਦੇ ਤੋਂ ਹੀ ਗ੍ਰਿਫਤਾਰ ਕੀਤਾ ਹੈ।